ਬਾਈ।
ਗ੍ਰਿਡ 'ਚ ਕਹਿ ਤਾ ਵੀ ਸਪਲਾਈ ਹੈ 10 ਮਿੰਟ ਵਾਸਤੇ ਬੰਦ ਰੱਖਿਓ, ਉਹਦਾ ਪਲਾਸਟਰ ਕਰਨ ਕਰਕੇ Jumper ਖੋਲ ਦੇਣੇ ਨੇ ਇੱਥੋਂ, ਨਾਲ ਕੱਲਿਆਂ ਦੀ ਮੋਟਰ ਖੜੂਗੀ ਬਸ।
ਮੈਂ ਸਮਝੇ 12 ਵਜੇ, 12 ਵਜੇ ਕਹਿੰਦੇ
ਚੈੱਕ ਬਾਈ, ਅਨਸਕਸੈਸਫੁਲ ਅਟੈਂਪਟ।
ਇਸਕਾ ਬਹੁਤ ਟਾਈਮ ਹੋ ਗਿਆ ਹੁਣ।
ਹਾਂ, ਜ਼ਿਆਦੇ ਹੋ ਗਿਆ।
ਭੁੱਲ ਗਏ।
ਆਹ ਅਰਥ ਵਾਲੇ ਐਕਸਪੀਰੀਅੰਸ ਬੰਦੇ ਨੂੰ ਬੁਲਾਓ ਜੀ।
ਉਹ ਕਿੱਥੇ ਆ?
ਆ ਤਜਰਬੇਕਾਰ।
ਝੋਟ ਨਹੀਂ ਆਇਆ ਓਏ।
ਉਹਦਾ ਫਿਰ ਹੁਣ ਪਲਾਟ ਸਾਫ਼ ਕਰਕੇ ਹਟਿਆ।
ਉਹਨੂੰ ਛੁੱਟੀ ਛੁੱਟੀ ਭਰ ਦੋ ਹਫ਼ਤੇ ਦਾ ਕਾਹਦਾ।
ਝੋਟ ਤਾਂ ਹੁਣ ਉਹ ਕਰੂਗਾ। ਝੋਟ ਦੀ ਤਾਂ ਹੁਣ ਲੋਹੜੀ ਲੋਟ ਆਊ।
ਹੁਣ ਇਹਦੀ ਲੋੜ ਹੀ ਨਹੀਂ ਹੁੰਦਾ, ਜੋ ਨਿਬੜ ਜੂ ਤੇ ਫਿਰ ਇਹਦਾ ਕੰਮ ਰਹੂ। ਹੁਣ ਇਹਦਾ ਕੰਮ ਆਈ ਜਾਊ। ਤੇ ਪਹਿਲਾਂ ਇਹਦਾ ਮਸਲਾ।
ਆ ਖਿੱਚ ਬੈਕ ਖਿੱਚ ਲਾ ਮਾੜੀ ਜੀ, ਟੱਚ ਨਹੀਂ ਹੋਈ। ਚਲ ਹੋਈ ਗਈ, ਪਰ ਸੰਗਲੀ ਲਿਪਟ ਗਈ ਇਧਰੋਂ। ਬਸ ਬਸ ਬਸ, ਲੱਡੇ ਛੱਡ ਦੇ, ਉਹ ਸੰਗਲੀ ਲਿਪਟ ਗਈ।
ਜੇ ਨੂੰ ਉਹਨੂੰ ਮਾਰ ਫੋਨ ਮਨਜੀਤ ਨੂੰ, ਬੰਦਾ।
ਕਰੀ ਸੰਦੀਪ।
ਮੈਂ ਤਾਂ ਕਹਿੰਦੇ 11 ਵਜੇ ਤੋਂ ਚਲਵਾਉਣੀ ਸੀ ਅੱਜ।
ਹਾਂ, ਆ ਵੀ ਚੱਕਰ ਆ, ਪਰ ਸਾਡੀ ਆਪਦੀ ਮੋਟਰ ਵੀ ਇਸੇ ਫੀਡਰ ਤੇ ਆ।
ਉਹ ਲੈ ਕੇ ਆਇਆ ਕਟਰ।
ਹੈਗਾ ਇਹਦਾ ਪੀਲੇ ਝੋਲੇ ਚ।
ਕਰ ਆਈਂ ਪਾ ਕੇ ਲੈ ਜਾਣੂ ਹੁਣੇ ਬੈਲਟ ਚ।
12 ਦਾ ਆ ਗਈ ਵੀ ਲਾਈਟ ਆਈ ਨਹੀਂ ਅਜੇ।
ਲੈ ਲੈ ਢਿੱਲਾ ਪੈ ਕਰ ਕਰੇਗਾ ਕਿਤੇ ਨਾ।
ਇਹਦਾ ਕਿਹੜੇ ਵੱਢਣੇ ਨੇ?
ਮਾ ਤੈਨੂੰ ਉਰਾਂ ਵਾਲੀ ਬ੍ਰਾਂਚ ਤੇ ਵੱਢਣੇ ਨੇ।
ਵੱਢੇ ਵਾਂਗੂ।
ਔਰ ਲੈ ਇੱਧਰ ਆ ਨਾਲੇ।
ਹਾਂ, ਕਟਰ ਪਾ ਕੇ ਲੈ ਜਾ।
ਆ ਬੰਦ ਤਾਂ ਕਰ ਫਿਰ।
ਉਹਨਾਂ ਤੇ ਆਇਆ।
ਕਟਰ ਪਾ ਫਟਾਫਟ ਬੈਲਟ ਚ।
ਇਹ ਕਿਉਂ ਲਾਇਆ?
ਉਹ ਵੱਢੇ।
ਫੋਨ ਕਰ ਲਓ ਜੀ। ਹੈਲੋ ਜੀ ਸਾਹਿਬ। ਅੱਛਾ, ਮੈਂ ਪੋਲ ਤੇ ਚੱਲ ਰਿਹਾ ਸੀ Jumper ਕਰਨਾ, ਠੀਕ ਆ? ਮੈਨੂੰ ਬੈਕ ਕਾਲ ਕਰਦਾ। ਬਸ 5 ਮਿੰਟ ਖੜੋ, 5 ਮਿੰਟਾਂ 'ਚ।
ਬੋਝ ਕੇ ਸੰਦੀਪ, ਐ ਪੋਲ ਦੋ ਪਾਸੇ ਨੂੰ ਟੇਢਾ ਇਹ।
ਇਹ ਸੰਦੀਪ ਵੀ ਚੜ੍ਹ ਲੱਗ ਰਿਹਾ ਠੀਕ ਹੈ।
ਹਾਂ, ਚਾ ਕੋਈ ਨੀ, ਕਾਹਲੀ ਨਾ ਕਰ, ਕੋਈ ਚੱਕਰ ਨਹੀਂ, ਲੈਣ ਦਾ ਦੱਸ ਕੇ ਚੱਲੂਗੀ।
ਮਾੜਾ ਬੋਲ ਬੋ ਉਹਦਾ ਕਰ ਜਿਵੇਂ ਕਰਦਾ ਹੁੰਦਾ।
ਹੈਂ, ਇੰਨਾ ਹਿਸਾਬ ਕਿੱਥੇ ਆ ਉਹ। ਲੈ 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 ਲੈ। ਹੈਂ
ਜਿਹੜੇ ਹੱਸ ਜੇ ਭੈੜੀ ਹਾਸੀ ਨਹੀਂ ਹੱਸਦਾ ਹੁੰਦਾ ਕਿ
ਐ ਲਾਈਨਮੈਨ ਸੰਦੀਪ ਸਿੰਘ ਪੋਲ ਤੇ 11 ਕੇਵੀ ਦੇ ਪੋਲ ਤੇ Jumper ਤੋੜਨ ਲਈ ਚੜ ਗਏ ਜੀ।
ਆਪਣੇ ਲੋਕ ਖੁੱਲੇ ਨੇ ਜੀ ਮੋਟਰਸਾਈਕਲ ਖੁੱਲੇ ਨੇ।
ਐ ਲੋਕ ਤਾਂ ਖੁੱਲੇ ਹੋਣਗੇ ਜੀ।
ਹਾਂ,
ਲੈ ਉਧਰ ਜਾਮ ਲੱਗ ਗਿਆ ਗੱਡੀ ਦਾ। ਹੈ ਦੇਖੀ ਬੋਝ ਕੇ ਮੇਰੇ ਚੈਨਲ ਨੂੰ ਹੱਥ ਪਾ ਲਓ ਜੀ ਉੱਪਰ ਲਾਈਨਮੈਨ ਸਾਹਿਬ।
ਆਉਂਗਾ।
ਇੱਕ ਆ ਸਟੇ ਵਿੱਚ ਅੜਿੱਕਾ ਲਾ ਰਹੀ ਲਾਈਨਮੈਨ ਨੂੰ ਚੜਨ ਵਾਸਤੇ, ਤੇ ਅੱਜ ਤਾਂ ਕਰਕੇ ਥੋੜਾ ਟਾਈਮ ਵੱਧ ਲੱਗ ਰਿਹਾ Jumper ਖੋਲਣ ਵਾਸਤੇ।
ਦੇਖ ਲਿਓ ਸਾਰੀ ਤੇ ਕਰਦਾ।
ਅਰਥਾਂ ਕਰਕੇ ਗਲਵਜ਼ ਪਾ ਕੇ ਜੀ ਪੂਰਾ Safety ਨਾਲ ਕੰਮ ਕਰਨਾ ਹੈ ਨਾ, ਤੇ ਕਿਉਂਕਿ ਇੱਧਰਲੇ ਪਾਸੇ ਆਪਣੇ ਇਨਕਮਿੰਗ ਆ, ਇੱਧਰਲੇ ਪਾਸੇ ਆਊਟਗੋਇੰਗ ਆ, ਜਾ ਰਹੀ ਆ ਲਾਈਨ ਅੱਗੇ ਜਾ ਕੇ ਤੇ ਦੂਸਰੇ ਫੀਡਰ ਨਾਲ ਕ੍ਰੋਸਿੰਗ ਨੇ, ਤਾਂ ਕਰਕੇ ਆਪਾਂ ਆਊਟਗੋਇੰਗ ਦੇ ਉੱਪਰ ਅਰਥ ਕੀਤੀ ਹੋਈ ਆ।
ਮੈਂ ਇੱਥੇ ਖੜ ਜਾ।
ਇੱਧਰੋਂ ਇਹ ਕਲੀਅਰ ਆ ਗਈ ਲਾਈਨ। ਤੇ ਚਲੋ ਜੀ,
ਇਹ ਖੜ ਗਈ ਲੋਟ ਹੈ।
ਬੈਠੂ ਇੱਥੇ।
ਹਾਂ ਚੈਨਲ ਤੇ ਆਰਾਮ ਨਾਲ ਖੜ ਦੋ ਤਾਂ ਹੋ ਗਏ ਜੀ।
ਧਿਆਨ ਨਾਲ ਮਾੜਾ ਧਿਆਨ ਨਾਲ, ਸਟੈਪ ਸਲਿੱਪ ਨਾ ਕਰ ਜੇ, ਤਾਰ ਫਸਾ ਤੇਰੀ।
ਇਨਸੂਲੇਟਰ ਫੜ ਲਾ ਉੱਪਰੋਂ, ਪਿੰਨ ਇਨਸੂਲੇਟਰ ਫੜ ਲਾ, ਪਿੰਨ ਫੜ ਲੈ ਇੱਕ, ਪਿੰਨ ਫੜ ਕੇ ਤਾਂ ਉਹਦਾ ਤਾਂ ਹੋ ਜਾ। ਹਾਂ, ਵੈਰੀ ਗੁੱਡ। ਬਸ ਲੈ ਬਣ ਗਈ ਗੱਲ। ਇੱਥੇ ਬਹਿ ਜਾ, ਇੱਥੇ ਬਹਿ ਕੇ ਹੀ ਵੱਢ ਦੇ ਬਸ। ਨੀਚੇ ਵੱਢ ਕੇ ਉੱਪਰ ਮੇਲ ਦੇ ਗਲਵਜ਼ ਪਾ ਲਾ,
ਉੱਪਰੋਂ ਵੱਢ, ਉੱਪਰ ਹੀ ਵੱਢ ਦਿੰਨੇ ਆ।
ਫੁੱਲ ਵੇੜ ਦੇ।
ਫਿਰ ਥੱਲੇ ਉੱਪਰ ਐ ਦੇ ਲਈ ਬਾਅਦ ਚ ਲਾਉਣੇ ਵੀ ਨੇ ਹਿਸਾਬ ਨਾਲ।
ਆਹੀ ਮੋਟਰ ਖੜਾਉਣੀ ਆ।
ਹਾਂ ਹਾਂ,
ਤੁਸੀਂ ਦੱਸੋ, ਮੈਂ ਇੱਥੋਂ ਵੱਢ ਦਿੰਦਾ।
ਜਿੱਥੋਂ ਤੇਰਾ ਜੀ ਕਰਦਾ ਵੱਢ ਕੇ ਮਾਰ, ਜਿੱਥੋਂ ਤੈਨੂੰ ਸੁਖਾਲ।
ਇਹਦਾ ਨਾਲ ਜੁਆਇੰਟ
ਜਮੀ ਨੀਚੋਂ ਵੱਢੀ, ਜਮੀ ਜੜ ਚੋਂ ਵੱਢਣੇ ਨੇ ਕਿਸੇ, ਬਾਅਦ ਚ ਲਾਉਣੇ ਵੀ ਨੇ, ਫਿਰ ਕਿੰਨੇ ਕੁ ਉਹ ਜੋੜ ਲਾਉਂਦੇ ਫਰੀ ਜਾਵਾਂਗੇ।
ਮੈਂ ਤਾਂ ਉਹਦੇ ਲਵੇਟਣਾ ਪਊਗਾ।
ਗੁਲਾਬ ਚ
ਲੈ ਫੜ।
ਹੁਣ ਇੱਕ ਆਹਾ ਹਨਾ,
ਹਾਂ, ਇਹਨੂੰ ਐ ਕਰ, ਇਹਨੂੰ ਹਾਂ ਥੱਲੋਂ ਵੜ ਦੇ ਜਾਂ ਇਹ
ਇਹ
ਇਹਨੂੰ ਤਾਂ ਉੱਪਰੋਂ ਵੱਢਦੇ, ਨਵਾਂ ਲੱਗੂ ਇਹ ਤਾਂ।
ਉੱਪਰੋਂ ਵੜ ਦੇ। ਹਾਂ, ਇਹਨੂੰ ਥੱਲੇ ਲਵੇਟ ਦੇ।
ਇਹਨੂੰ ਤਾਂ ਉੱਪਰੋਂ ਵੱਢ ਕੇ ਨਵਾਂ ਲੱਗ ਜੂ ਇਹ ਵਾਲਾ ਤਾਂ। ਹਾਂ ਚੱਲ, ਮੈਂ ਕੋਈ ਨਹੀਂ ਕਰ ਦਿੰਦਾ।
ਇਹਦੇ ਨਾਲ ਹੀ ਕਰਦੇ, ਥੱਲੇ ਨੂੰ, ਥੱਲੇ ਨੂੰ ਕਰ ਦੇ ਇਹਦੇ ਨਾਲ।
ਉਹ ਲਾ ਸਿਰੇ ਵਾਲਾ Jumper ਵੱਢ ਦੇ ਪਹਿਲਾਂ,
ਐ ਪਾ ਕੇ ਥੱਲੇ ਨੂੰ ਘੁਮਾ ਦੇ ਇਹਨੂੰ।
ਇੱਕ ਰਹਿ ਗਿਆ Jumper, ਇਹ ਥੋੜਾ ਜਿਹਾ ਦੂਰ ਆ।
ਇਹ ਲਾਉਣ ਵੇਲੇ ਤਾਂ ਉੱਪਰੋਂ ਵੱਢ ਲਾ, ਇਹਨੂੰ ਉੱਪਰੋਂ ਵੱਢ ਲਾ, ਲਾਉਣ ਵੇਲੇ ਬਹੁਤ ਦਿੱਕਤ ਆਊ।
ਐ ਕਰ ਪਰ ਇਹਨੂੰ ਉੱਪਰੋਂ ਵੜ ਦੇ।
ਹਾਂ
ਤੁਹਾਡਾ ਕੰਮ ਵੀ ਬਹੁਤ ਰਿਸਕੀ ਵਾਲਾ ਕੰਮ
ਚੱਲ ਵੱਢਿਆ ਗਿਆ। ਹੁਣ ਦੇਖ ਕੇ ਤੈਨੂੰ
ਹੁਣ ਇਹਨੂੰ ਘੁਮਾਉਣਾ ਪਊ ਇੱਧਰ ਥੱਲੇ ਨਹੀਂ ਤੇਰਾ ਨਾਲ ਲੱਗੂਗਾ।
ਕੰਮ ਸੌਖਾ। ਪਰਾਂ ਹੋਈ ਮਾੜਾ ਜਿਹਾ।
ਲੈ ਫੜ।
ਚੈੱਕ।